ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਲਾਲੀ ਭਾਗ ਤੀਜਾ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਰਘਬੀਰ ਸਿੰਘ ਬੜੈਚ ਜੀ ਨੇ। ਰੋਟੀ ਤਾਂ ਪਿੰਡੋਂ ਆਈ ਸੀ, ਪਰ ਸਵੇਰ ਦੀ ਠੰਡੀ ਬੇਹੀ ਰੋਟੀ ਪੋਲੀਆਂ ਪਈਆਂ ਜਾੜ੍ਹਾਂ ਕੋਲੋਂ ਚੱਬ ਨਹੀਂ ਹੁੰਦੀ। ਅੰਗੀਠੀ ਮਘਾ ਕੇ ਨਾਲੇ ਤਾਂ ਰੋਟੀ ਨੂੰ ਸੇਕ ਲਵਾ ਲੈਣਾ ਰਮਾਲੋ ਨੇ, ਨਾਲੇ ਮਘਦੀ ਹੋਈ ਅੰਗੀਠੀ ਕਮਰੇ ਵਿੱਚ ਰੱਖ ਕੇ ਕਮਰਾ ਨਿੱਘਾ ਕਰ ਲੈਣਾ। ਰਮਾਲੋ ਬਾਹਰ ਅੰਗੀਠੀ ਵਿੱਚ ਕੋਲੇ ਲਾ ਕੇ ਅੱਗ ਮਘਾਉਂਦੀ ਅੰਗੀਠੀ ਥੱਲੇ ਪੱਖੀ ਨਾਲ ਹਵਾ ਮਾਰ ਰਹੀ ਹੈ। ਅੰਦਰ ਸੁੱਚਾ ਚਿੜੀ ਨਾਲ ਗੱਲੀਂ ਪਿਆ ਹੈ। ਚਿੜੀਏ, ਤੂੰ ਤਾਂ ਕਰਮਾਂ ਵਾਲੀ ਹੈਂ, ਤੁਹਾਡੇ ਵਿੱਚ ਦੇਸ਼ ਨਹੀਂ ਹੁੰਦੇ। ਸਾਡੇ ਨਾਲ ਤਾਂ ਉਹ ਹੋਈ ਚਿੜੀਏ, ਅਖੇ ਘਰ ਦਾ ਸੜਿਆ ਵਣ ਗਿਆ, ਵਣ ਨੂੰ ਲੱਗੀ ਅੱਗ। ਜਿਨ੍ਹਾਂ ਨਾਲ ਉਮਰਾਂ ਦੀ ਸਾਂਝ ਸੀ, ਉਮਰਾਂ ਦੇ ਵਿਹਾਰ ਸਨ, ਉਹ ਜਿਹੜੇ ਆਪਣੇ ਸਨ, ਜਦੋਂ ਉਹ ਵੈਰੀ ਹੋ ਗਏ ਤਾਂ ਮਾਰ ਨਾ ਪਏ। ਉਹ ਤਾਂ ਸਮੀਰਾਂ ਨੇ ਵਾਸਤੇ ਪਾਏ ਤਾਂ ਛੱਡ ਗਏ, ਪਰ ਜਾਂਦੇ ਜਾਂਦੇ ਕਹਿ ਗਏ, ਜੇ ਸਵੇਰ ਤੱਕ ਇੱਥੋਂ ਆਪਣੇ ਵਤਨ ਨਾ ਗਏ ਤਾਂ ਉਸ ਵਤਨ ਪਹੁੰਚਾ ਦੇਵਾਂਗੇ ਜਿੱਥੋਂ ਕੋਈ ਵਾਪਸ ਨਹੀਂ ਆਇਆ। ਆਪਣੇ ਮਰਨ ਦਾ ਡਰ ਨਹੀਂ ਸੀ, ਪਰ ਜੇ ਸਾਨੂੰ ਕੁਝ ਹੋ ਗਿਆ ਤਾਂ ਸਾਡੇ ਬਾਅਦ ਲਾਲੀ ਦਾ ਕੀ ਬਣੂ, ਇਹ ਖ਼ਿਆਲ ਸਤਾਈ ਜਾਂਦਾ ਸੀ। ਇਹ ਸੋਚ ਕੇ ਤੁਰੇ ਸੀ, ਚਲੋ ਉਹਨਾਂ ਵਿੱਚ ਚੱਲਦੇ ਹਾਂ ਜਿਹੜੇ ਹੁਣ ਆਪਣੇ ਕਹੇ ਜਾਂਦੇ ਨੇ, ਇਹ ਲੋਕ ਤਾਂ ਬੇਗਾਨੇ ਹੋ ਗਏ ਨੇ। ਪਰ ਕੀ ਹੋਇਆ, ਲੋਕ ਅਜੇ ਵੀ ਗੁਲਾਮ ਸਨ। ਫ਼ਰੰਗੀ ਤੋਂ ਤਾਂ ਆਜ਼ਾਦ ਹੋ ਗਏ ਸੀ, ਪਰ ਧਰਮਾਂ ਦੀ ਪੈਦਾ ਕੀਤੀ ਨਫ਼ਰਤ ਦੇ ਗੁਲਾਮ ਹੋ ਗਏ ਸੀ। ਉਸੇ ਨਫ਼ਰਤ ਦੇ ਅੜਿੱਕੇ ਅਸੀਂ ਆ ਗਏ ਚਿੜੀਏ। ਸਾਡੀ ਫੁੱਲਾਂ ਵਰਗੀ ਲਾਲੀ ਉਸ ਨਫ਼ਰਤ ਨੇ ਮਧੋਲ ਦਿੱਤੀ। ਜਿਸ ਬਾਗ਼ ਦਾ ਮੈਂ ਮਾਲੀ ਸੀ, ਮੇਰੇ ਤੋਂ ਉਸ ਦੀ ਰਾਖੀ ਨਾ ਰੱਖ ਹੋਈ ਤੇ ਲੋਕ ਉਜਾੜਾ ਕਰ ਗਏ। ਕਦੇ ਸੋਚਿਆ ਨਹੀਂ ਸੀ ਕਿ ਲਾਲੀ ਬਗ਼ੈਰ ਜੀਅ ਲਵਾਂਗੇ, ਪਰ ਮਰਿਆਂ ਨਾਲ ਕੋਈ ਨਹੀਂ ਮਰਦਾ। ਸਭ ਝੂਠ ਹੈ, ਸਭ ਗੱਲਾਂ ਨੇ। ਆਹ ਦੇਖ ਲੈ, ਅੱਜ ਵੀ ਜਿੰਦਾ ਰਹਿਣ ਲਈ ਵਸੀਲੇ ਕਰਦੇ ਫਿਰਦੇ ਹਾਂ। ਕੁਝ ਦੇਰ ਲਈ ਚੁੱਪ ਹੋ ਗਿਆ ਸੁੱਚਾ ਇੰਨਾ ਕੁ ਕਹਿ ਕੇ। ਰਮਾਲੋ ਬਾਹਰੋਂ ਆਈ ਤੇ ਸ਼ਾਮ ਦੀ ਦਵਾਈ ਦੇ ਗਈ ਸੁੱਚੇ ਨੂੰ ਤੇ ਬੋਲੀ, ਲੈ ਕੇ ਆਈ ਰੋਟੀ, ਭੁੱਖ ਲੱਗੀ ਹੋਣੀ ਤੈਨੂੰ। ਅੱਜ ਡਾਕਟਰ ਕੋਲ ਜਾਣ ਕਰਕੇ ਆਪਾਂ ਸ਼ਾਮ ਦੀ ਚਾਹ ਵੀ ਨਹੀਂ ਪੀਤੀ। ਜਿਵੇਂ ਹੀ ਰਮਾਲੋ ਕਮਰੇ ਵਿੱਚੋਂ ਬਾਹਰ ਗਈ, ਸੁੱਚਾ ਫੇਰ ਚਿੜੀ ਨਾਲ ਗੱਲੀਂ ਪੈ ਗਿਆ। ਇਸ ਦੇਸ਼ ਵਿੱਚੋਂ ਗੁਲਾਮੀ ਕਦੇ ਖ਼ਤਮ ਨਹੀਂ ਹੋ ਸਕਦੀ। ਅੱਜ ਵੀ ਬਹੁਤੇ ਲੋਕ ਉਹਨਾਂ ਦੇ ਗੁਲਾਮ ਹਨ ਜਿਨ੍ਹਾਂ ਨੇ ਵੰਡ ਵੇਲੇ ਜ਼ਮੀਨਾਂ ਜਾਇਦਾਦਾਂ ਇਕੱਠੀਆਂ ਕਰ ਲਈਆਂ ਸਨ।
ਦੋ ਵਕਤ ਦੀ ਰੋਟੀ ਨੇ ਗ਼ੁਲਾਮ ਕਰ ਰੱਖੇ ਨੇ ਬਾਕੀ ਲੋਕ। ਅਸੀਂ ਫੇਰ ਉਸ ਹਾਲਤ ਵਿੱਚ ਹੋਰ ਨਹੀਂ ਸੀ ਚੱਲ ਸਕਦੇ। ਇਸ ਕਰਕੇ ਅੰਮ੍ਰਿਤਸਰ ਲਾਗੇ ਪਿੰਡ ਵਿੱਚ ਹੀ ਠਹਿਰ ਗਏ। ਅੱਡੀਆਂ ਚੁੱਕ ਕੇ ਦੇਖਦੇ ਸੀ ਤਾਂ ਉੱਥੋਂ ਲਾਹੌਰ ਨਜ਼ਰੀਂ ਆਇਆ ਕਰਦਾ ਸੀ। ਰੋਟੀ ਦਾ ਹੀਲਾ-ਵਸੀਲਾ ਕਰਨ ਲਈ ਨਿਕਲਿਆ ਤਾਂ ਪਿੰਡ ਦੇ ਸਰਦਾਰ ਮੱਘਰ ਸਿੰਘ ਕੋਲ ਸੀਰੀ ਰਲ ਗਿਆ। ਖੇਤੀ ਹੀ ਆਉਂਦੀ ਸੀ, ਹੋਰ ਕੋਈ ਕੰਮ ਵੀ ਤਾਂ ਨਹੀਂ ਸੀ ਆਉਂਦਾ। ਜਗੀਰਦਾਰ ਮੱਘਰ ਸਿੰਘ ਪਿੰਡ ਵਾਲੇ ਦੱਸਦੇ ਹੁੰਦੇ ਸੀ ਕਿ ਅੰਗਰੇਜ਼ਾਂ ਦੇ ਪਿੱਠੂ ਸਨ। ਉਸ ਦੇ ਵੱਡੇ-ਵਡੇਰੇ ਅੰਗਰੇਜ਼ ਦੇ ਤਲਵੇ ਚੱਟ-ਚੱਟ ਕੇ ਜਗੀਰਾਂ ਲਵਾ ਲਈਆਂ ਸਨ। ਰਹਿੰਦੀ-ਖੂੰਹਦੀ ਕਸਰ ਵੰਡ ਵੇਲੇ ਮੱਘਰ ਸਿੰਘ ਨੇ ਕੱਢ ਦਿੱਤੀ। ਜੋ ਵੀ ਜਾਇਦਾਦ ਮੁਸਲਮਾਨ ਛੱਡ ਕੇ ਗਏ ਸੀ, ਸਭ ਉੱਤੇ ਕਬਜ਼ਾ ਕਰ ਲਿਆ ਸੀ ਉਸ ਨੇ। ਬਹੁਤ ਜ਼ਾਲਮ, ਸਖ਼ਤ ਸੁਭਾਅ ਦਾ ਸੀ ਮੱਘਰ ਸਿੰਘ। ਆਲੀਸ਼ਾਨ ਹਵੇਲੀ, ਸਭ ਸੁੱਖ-ਆਰਾਮ ਸਨ ਉਸ ਕੋਲ। ਪਰ ਜੁਆਕ ਕੋਈ ਨਹੀਂ ਸੀ ਅੱਗੇ ਨੂੰ। ਇਹ ਤਾਂ ਨਹੀਂ ਉੱਥੇ ਮੈਂ ਹੀ ਸੀਰੀ ਸੀ, ਹੋਰ ਵੀ ਕਈ ਸਨ। ਪਰ ਉਹਨਾਂ ਵਿੱਚੋਂ ਜਵੰਦਾ ਮੇਰਾ ਦੋਸਤ ਬਣ ਗਿਆ ਸੀ। ਮੈਂ ਤੇ ਜਵੰਦਾ ਸਾਰਾ ਦਿਨ ਗੱਲੀਂ ਪਏ ਰਹਿੰਦੇ। ਬਹੁਤ ਬੋਲਦਾ ਹੁੰਦਾ ਸੀ ਉਹ। ਇੱਕ ਦਿਨ ਮੈਂ ਤੇ ਜਵੰਦਾ ਬੈਠੇ ਰੋਟੀ ਖਾ ਰਹੇ ਸੀ। ਮੈਂ ਬਾਟੀ ਸਾਫ਼ ਕਰਦੇ ਨੇ ਕਿਹਾ ਸੀ, "ਬੱਸ ਕਰ ਜਵੰਦਿਆ, ਹੋਰ ਕਿੰਨਾ ਖਾਵੇਂਗਾ? ਫੇਰ ਸਾਰਾ ਦਿਨ ਪਟਰ-ਪਟਰ ਕਰਦਾ ਫਿਰਦਾ ਰਹਿਨਾਂ।" ਜਵੰਦਾ ਹੱਸ ਕੇ ਬੁਰਕੀ ਤੋੜਦਾ ਬੋਲਿਆ ਸੀ, "ਬਾਈ, ਖਾਣਾ-ਪੀਣਾ ਲਾਹੇ ਦਾ, ਬਾਕੀ ਮੱਘਰ ਸਾਹੇ ਦਾ।" "ਓਏ ਜੇ ਅੰਨ ਬੇਗਾਨਾ ਹੈ, ਢਿੱਡ ਤਾਂ ਤੇਰਾ ਆਪਣਾ ਹੈ ਕੰਜਰਾ, ਰਹਿਮ ਕਰ ਇਸ 'ਤੇ।" ਮੈਂ ਹੱਸ ਕੇ ਕਿਹਾ ਸੀ। "ਜਦੋਂ ਦੇ ਹੱਲੇ ਹੋਏ ਨੇ, ਕੋਈ ਨਹੀਂ ਕਿਸੇ 'ਤੇ ਰਹਿਮ ਕਰਦਾ।" ਜਵੰਦਾ ਬਾਟੀ ਸਾਫ਼ ਕਰਦਾ ਬੋਲਿਆ ਸੀ। "ਆਹੋ ਵੀਰ, ਆਹ ਤਾਂ ਤੈਂ ਸੱਚ ਕਿਹਾ। ਜੇ ਰਹਿਮ ਖ਼ਤਮ ਨਾ ਹੋਇਆ ਹੁੰਦਾ ਤਾਂ ਅੱਜ ਲਾਲੀ ਵੀ ਨਾਲ ਹੁੰਦੀ।" ਮੈਂ ਉਦਾਸ ਹੁੰਦੇ ਨੇ ਜਵਾਬ ਦਿੱਤਾ ਸੀ। "ਲੈ ਬਾਈ, ਤੂੰ ਤਾਂ ਫੇਰ ਉਦਾਸ ਹੋ ਗਿਆ। ਓਏ ਰੱਬ ਹੋਰ ਜਵਾਕ ਦੇਊ, ਉਸਦੇ ਘਰ ਦੇਰ ਆ ਨ੍ਹੇਰ ਨਹੀਂ।" ਜਵੰਦੇ ਨੇ ਮੈਨੂੰ ਕਲਾਵੇ ਵਿੱਚ ਲੈਂਦੇ ਨੇ ਕਿਹਾ ਸੀ। "ਚੱਲ ਡੰਗਰ ਨਵ੍ਹਾ ਦੇਈਏ, ਨਹੀਂ ਤਾਂ ਮੱਘਰ ਸਿੰਘ ਦੇ ਗੁੱਸੇ ਦਾ ਪਤਾ ਹੈ ਤੈਨੂੰ। ਮਾੜੀ ਜਿਹੀ ਗੱਲ 'ਤੇ ਸੋਟੀ ਚੁੱਕ ਲੈਂਦੈ।"
ਰਮਾਲੋ ਦੇ ਨਾ ਢਿੱਡ ਵਿੱਚ ਦਰਦ ਹੁੰਦਾ ਰਹਿੰਦਾ। ਮੈਂ ਸੋਚਦਾ ਸੀ ਜੇ ਪੈਸੇ ਮਿਲ ਜਾਂਦੇ ਉਸਨੂੰ ਕਿਸੇ ਵੈਦ ਕੋਲ ਦਿਖਾ ਲਿਆਉਂਦਾ। ਮੈਂ ਜਵੰਦੇ ਨੂੰ ਆਪਣੇ ਦਿਲ ਦੀ ਕਹੀ। ਉਹ ਬੋਲਿਆ, "ਬਿਨਾਂ ਰੋਇਆਂ ਤਾਂ ਮਾਂ ਵੀ ਦੁੱਧ ਨਹੀਂ ਚੁੰਘਾਉਂਦੀ, ਤੂੰ ਸੱਪ ਤੋਂ ਆਸ ਲਾਈ ਬੈਠੈਂ। ਭੈਣ ਦੇਣੀ ਦਾ ਕੁੰਡਲ ਮਾਰੀ ਬੈਠਾ ਉਹ ਤਾਂ ਖ਼ਜ਼ਾਨੇ 'ਤੇ। ਬਗ਼ੈਰ ਮੰਗਿਆਂ ਇੱਕ ਧੇਲਾ ਨਹੀਂ ਦਿੰਦਾ ਕਿਸੇ ਨੂੰ।" ਬਾਈ, ਐਨਾ ਕੁਝ ਇਸ ਨੇ ਕੀ ਕਰਨਾ, ਅਗਾਂਹ ਨੂੰ ਤਾਂ ਕੋਈ ਜਵਾਕ ਵੀ ਨਹੀਂ ਹੈ ਇਸ ਕੋਲ? ਮੈਂ ਹੈਰਾਨ ਹੁੰਦੇ ਨੇ ਪੁੱਛਿਆ ਸੀ। ਕਸਾਈ ਐ ਕਸਾਈ। ਦੋ ਵਾਰੀ ਕੁੜੀ ਹੋਈ ਐ ਇਸ ਦੇ ਘਰੇ, ਦੋਹਾਂ ਵਾਰੀ ਇੱਧਰ-ਉੱਧਰ ਕਰਵਾ ਦਿੱਤੀਆਂ। ਸਰਦਾਰਨੀ ਰੋਂਦੀ ਹੀ ਰਹਿ ਗਈ, ਪਰ ਇਸ ਨੇ ਭੋਰਾ ਰਹਿਮ ਨਹੀਂ ਕੀਤਾ। ਦੁੱਧ ਵੀ ਛਾਤੀਆਂ ਵਿੱਚ ਰੋ-ਰੋ ਕੇ ਹੀ ਸੁੱਕ ਗਿਆ ਉਸ ਵਿਚਾਰੀ ਦੇ। ਪਰ ਇਹ ਗੱਲ ਕਿਸੇ ਕੋਲ ਨਾ ਕਰ ਦੇਵੀਂ, ਜੇ ਸਰਦਾਰ ਨੂੰ ਪਤਾ ਲੱਗ ਗਿਆ ਤਾਂ। ਇੱਧਰ-ਉੱਧਰ ਕੀ ਮਤਲਬ? ਮੈਂ ਹੈਰਾਨ ਹੁੰਦੇ ਨੇ ਪੁੱਛਿਆ ਸੀ। ਮਰਵਾ ਦਿੱਤੀਆਂ। ਇਹ ਸੋਚਦਾ ਧੀਆਂ ਕਰਕੇ ਬੰਦੇ ਦੀ ਨਜ਼ਰ ਨੀਵੀਂ ਹੋ ਜਾਂਦੀ ਐ। ਜ਼ਿੰਦਗੀ ਦਾ ਕਮਜ਼ੋਰ ਪਹਿਲੂ ਸਮਝਦਾ ਇਹ ਧੀਆਂ ਨੂੰ। ਹੰਕਾਰਿਆ ਹੋਇਆ ਰੱਬ ਤੋਂ ਵੀ ਨਹੀਂ ਡਰਦਾ। ਜਵੰਦਾ ਹੌਲੀ ਜਿਹਾ ਬੋਲਿਆ ਸੀ। ਜਦ ਨੂੰ ਮੱਘਰ ਹਵੇਲੀ ਤੋਂ ਬਾਹਰ ਨਿਕਲ ਆਇਆ ਸੀ ਤੇ ਉੱਚੀ ਆਵਾਜ਼ ਵਿੱਚ ਬੋਲਿਆ ਸੀ, "ਓਏ, ਤੁਸੀਂ ਇੱਥੇ ਬੈਠੇ ਕੀ ਆਪਣੀ ਮਾਂ ਦੀ ਮੜ੍ਹੀ ਲਿੱਪਦੇ ਓਂ? ਡੰਗਰ ਨਵ੍ਹਾਏ ਨਹੀਂ ਅਜੇ ਤੱਕ? ਡੰਗਰ ਨਵ੍ਹਾ ਕੇ ਕੱਖ-ਕੰਡਾ ਕਰ ਲਵੋ ਅਤੇ ਸਮੇਂ ਸਿਰ ਧਾਰਾਂ ਚੋ ਲਵੋ। ਚਲੋ-ਚਲੋ।" ਮੈਂ ਸ਼ਾਮ ਨੂੰ ਘਰ ਆਉਣ ਲੱਗੇ ਨੇ ਡਰਦੇ-ਡਰਦੇ ਨੇ ਸਰਦਾਰ ਕੋਲੋਂ ਪੈਸੇ ਮੰਗੇ ਸੀ। ਦੇ ਤਾਂ ਦਿੱਤੇ ਸੀ ਉਸਨੇ, ਪਰ ਬਹੁਤ ਅਵਾ-ਤਵਾ ਬੋਲ ਕੇ। "ਮਿਲ ਗਏ ਬਾਈ ਪੈਸੇ?" ਜਵੰਦੇ ਨੇ ਹੱਸ ਕੇ ਪੁੱਛਿਆ ਸੀ। "ਬੱਕਰੀ ਵਾਲਾ ਹਾਲ ਆ ਇਸ ਦਾ ਤਾਂ। ਦੁੱਧ ਦਿੰਦਾ ਪਰ ਮੀਂਗਣਾ ਘੋਲ-ਘੋਲ ਕੇ।" ਕੀ ਕਹਿੰਦਾ ਸੀ? ਪੈਸੇ ਕਾਹਦੇ? ਪੈਸੇ ਜਿੰਨਾ ਕੰਮ ਕਰਦੇ ਓਂ, ਉਸ ਤੋਂ ਵੱਧ ਦਾ ਅਨਾਜ ਖਾ ਜਾਂਦੇ ਓਂ। ਮੈਂ ਘਰ ਜਾ ਕੇ ਆਪਣੇ ਨਾਲ ਹੋਈ ਕੁੱਤੇ-ਖਾਣੀ ਬਾਰੇ ਜਦੋਂ ਰਮਾਲੋ ਨੂੰ ਦੱਸਿਆ ਸੀ ਤਾਂ ਉਹ ਬੋਲੀ ਸੀ। ਪੜ੍ਹੇ ਫ਼ਾਰਸੀ ਵੇਚੇ ਤੇਲ, ਸਭ ਕਰਮਾਂ ਦੇ ਖੇਲ। ਜਦ ਨੂੰ ਰਮਾਲੋ ਰੋਟੀ ਤੇ ਅੰਗੀਠੀ ਲੈ ਕੇ ਅੰਦਰ ਆ ਗਈ। ਰੋਟੀ ਵੱਲ ਦੇਖਦਾ ਸੁੱਚਾ ਬੋਲਿਆ, "ਦੁਨੀਆਂ ਕਿਤੇ ਸਾਰੀ ਕੰਜਰਾਂ ਦੀ ਥੋੜ੍ਹੀ ਆ। ਕਿੱਥੇ ਮੱਘਰ ਸਿੰਘ, ਕਿੱਥੇ ਇਹ ਸਰਦਾਰ। ਵਾਹ ਰੱਬਾ!"
ਦੁਨੀਆਂ ਵੀ ਰੰਗ-ਬਰੰਗੀ ਬਣਾਈ ਆ।" ਰਮਾਲੋ ਬੋਲੀ। "ਨਾ ਅੱਜ ਤੈਨੂੰ ਮੱਘਰ ਸਿੰਘ ਕਿਵੇਂ ਯਾਦ ਆ ਗਿਆ? ਉਹ ਤਾਂ ਤੇਰੀ ਸੌਕਣ ਚਿੜੀ ਨੂੰ ਹੱਡ-ਬੀਤੀ ਸੁਣਾ ਰਿਹਾ ਸੀ।" ਸੁੱਚਾ ਮੁਸਕਰਾ ਕੇ ਕਹਿੰਦਾ ਹੈ। "ਇੱਕ ਤਾਂ ਸੱਪ, ਉੱਤੋਂ ਉੱਡਣਾ ਸੀ ਮੱਘਰ।" ਰਮਾਲੋ ਪੁਰਾਣਾ ਸਮਾਂ ਯਾਦ ਕਰਦੀ ਬੋਲੀ। "ਕੋਈ ਇੱਕ ਐਬ ਹੋਵੇ ਤਾਂ ਬੰਦਾ ਗਿਣਾਵੇ, ਉਹ ਤਾਂ ਗੁਥਲੀ ਸੀ ਐਬਾਂ ਦੀ। ਉਹ ਜਿੰਨਾ ਮਾੜਾ ਸੀ, ਸਰਦਾਰਨੀ ਓਨੀ ਹੀ ਚੰਗੀ ਸੀ। ਕੋਈ ਪਿਛਲੇ ਜਨਮ ਵਿੱਚ ਮਾੜੇ ਕਰਮ ਕਰੇ ਸੀ ਵਿਚਾਰੀ ਨੇ, ਜੋ ਮੱਘਰ ਸਿੰਘ ਪੇਸ਼ ਪਿਆ ਸੀ।" ਸੁੱਚਾ ਜਵਾਬ ਦਿੰਦਾ ਬੋਲਿਆ। "ਚੱਲ ਪੈ ਜਾ ਹੁਣ, ਇਹੋ ਜਿਹੇ ਚੰਦਰੇ ਨੂੰ ਰਾਤ ਨੂੰ ਯਾਦ ਨਹੀਂ ਕਰੀਦਾ, ਸੁਫ਼ਨੇ ਵੀ ਭੈੜੇ-ਭੈੜੇ ਆਉਂਦੇ ਨੇ।" "ਅੱਜ ਨਾ ਮੈਂ ਥੱਕ ਗਈ ਹਾਂ। ਕੰਮ ਵੀ ਕੋਈ ਨਹੀਂ ਸੀ, ਪਰ ਥਕੇਵਾਂ ਪਤਾ ਨਹੀਂ ਕਾਹਤੋਂ ਹੋ ਗਿਆ। ਤੇਲੀ ਦੇ ਬਲਦ ਨੂੰ ਘਰੇ ਹੀ ਪੰਜਾਹ ਕੋਹ ਹੋ ਜਾਂਦੇ ਨੇ।" ਰਮਾਲੋ ਜਿਵੇਂ ਹੀ ਪਈ, ਉਸ ਦੀ ਅੱਖ ਲੱਗ ਗਈ। ਲੈ, ਗੱਲਾਂ ਕਰਦੀ-ਕਰਦੀ ਨੂੰ ਕੁੱਕਰਾ ਪੈ ਗਿਆ। ਤੈਨੂੰ ਮੌਜ ਆ ਰਮਾਲੋ, ਲੱਗਦਾ ਅੱਜ ਚਿੜੀ ਵੀ ਜਲਦੀ ਸੌਂ ਗਈ ਐ।" ਸੁੱਚਾ ਵੀ ਮੰਜੇ 'ਤੇ ਢੂਹੀ ਸਿੱਧੀ ਕਰਦਾ ਬੋਲਿਆ। ਸੁੱਚਾ ਪਿਆ ਉਹਨਾਂ ਦਿਨਾਂ ਨੂੰ ਯਾਦ ਕਰ ਰਿਹਾ ਸੀ, ਜਦੋਂ ਉਸ ਨੂੰ ਚਾਰ-ਪੰਜ ਸਾਲ ਹੋ ਗਏ ਸੀ ਮੱਘਰ ਨਾਲ ਸੀਰੀਂ ਰਲੇ ਨੂੰ। ਜਵੰਦਾ ਇੱਕ ਦਿਨ ਸਵੇਰੇ-ਸਵੇਰੇ ਆਇਆ ਤੇ ਬੋਲਿਆ ਸੀ, "ਮੈਨੂੰ ਲੱਗਦਾ ਸਰਦਾਰਨੀ ਦਾ ਫੇਰ ਟਟੂਆ ਟੈਂ ਹੋ ਗਿਆ।" "ਕੀ ਮਤਲਬ ਆ ਤੇਰਾ?" ਸੁੱਚੇ ਨੇ ਹੈਰਾਨ ਹੋ ਕੇ ਪੁੱਛਿਆ ਸੀ। "ਕਈ ਦਿਨ ਹੋ ਗਏ, ਉਸ ਕੋਲ ਰੋਜ਼ ਪਿੰਡ ਤੋਂ ਦਾਈ ਆਉਂਦੀ ਹੈ। ਮੈਨੂੰ ਲੱਗਦਾ ਹੈ ਉਹ ਫੇਰ ਮਾਂ ਬਣਨ ਵਾਲੀ ਹੈ।" ਜਵੰਦਾ ਕਿਆਸ ਲਾਉਂਦਾ ਬੋਲਿਆ ਸੀ। ਸੁੱਚਾ ਜਦੋਂ ਸ਼ਾਮ ਨੂੰ ਘਰ ਆਇਆ, ਉਸ ਨੇ ਸਭ ਤੋਂ ਪਹਿਲਾਂ ਰਮਾਲੋ ਨੂੰ ਇਹੋ ਖ਼ਬਰ ਸੁਣਾਈ। ਉਹ ਬੁੜਬੁੜਾਉਂਦੀ ਪਾਣੀ ਲੈ ਕੇ ਆਈ, "ਰੱਬ ਵੀ ਉਹਨਾਂ ਨੂੰ ਦਿੰਦਾ, ਜਿਨ੍ਹਾਂ ਨੂੰ ਕਦਰ ਨਹੀਂ ਹੁੰਦੀ। ਬਾਕੀਆਂ ਦੇ ਤਾਂ ਇਮਤਿਹਾਨ ਹੀ ਲੈਂਦਾ। ਕੋਈ ਨਾ ਭਾਗਵਾਨੇ, ਸਭ ਦੀ ਸੁੱਖ ਮੰਗੀਦੀ ਆ, ਇੱਕ ਦਿਨ ਰੱਬ ਆਪਣੀ ਵੀ ਸੁਣੇਗਾ।" ਪਾਣੀ ਦਾ ਗਲਾਸ ਫੜਦਾ ਸੁੱਚਾ ਬੋਲਿਆ ਸੀ, "ਰੱਬ ਕਰੇ ਇਸ ਵਾਰ ਇਹਨਾਂ ਦੇ ਘਰ ਪੁੱਤ ਹੋ ਜਾਵੇ। ਮੈਂ ਤਾਂ ਜਦੋਂ ਵੀ ਸਰਦਾਰਨੀ ਨੂੰ ਦੇਖਦਾਂ, ਬਹੁਤ ਤਰਸ ਆਉਂਦਾ ਵਿਚਾਰੀ 'ਤੇ। ਐਤਕੀਂ ਰੱਬ ਸੁਣ ਲਵੇ ਉਸਦੀ।"
ਸੁੱਚਾ ਲਾਲੀ ਦੇ ਵਿਛੋੜੇ ਦਾ ਦਰਦ ਮਹਿਸੂਸ ਕਰਦਾ ਬੋਲਿਆ। ਇੱਕ ਦਿਨ ਮੱਘਰ ਨੇ ਸੁੱਚੇ ਤੇ ਜਵੰਦੇ ਨੂੰ ਹਵੇਲੀ ਅੰਦਰ ਬੁਲਾਇਆ ਸੀ। ਸ਼ਾਮ ਦਾ ਵੇਲਾ ਸੀ। ਕੰਮ ਖ਼ਤਮ ਕਰਕੇ ਦੋਵੇਂ ਹੱਥ ਮੂੰਹ ਪੈਰ ਧੋ ਕੇ ਹਵੇਲੀ ਦਾ ਉੱਚਾ ਭਾਰਾ ਦਰਵਾਜ਼ਾ ਖੋਲ੍ਹ ਕੇ ਅੰਦਰ ਪਹੁੰਚੇ ਤਾਂ ਬੈਠਕ ਵਿੱਚ ਮੱਘਰ ਬੈਂਤ ਦੀ ਕੁਰਸੀ ਉੱਤੇ ਬੈਠਾ ਸੀ। ਕੋਲ ਮੇਜ਼ 'ਤੇ ਸ਼ਰਾਬ ਦੀ ਬੋਤਲ ਰੱਖੀ ਹੋਈ ਸੀ। ਮੱਘਰ ਹੱਥ ਵਿੱਚ ਫੜੇ ਗਲਾਸ ਨੂੰ ਖਾਲੀ ਕਰਕੇ ਮੇਜ਼ 'ਤੇ ਧਰਦਾ ਬੋਲਿਆ ਸੀ, "ਆ ਗਏ ਮੁੰਡਿਓ?" "ਸਤਿ ਸ੍ਰੀ ਅਕਾਲ ਮਾਲਕੋ।" "ਰੱਬ ਲੰਮੀਆਂ ਉਮਰਾਂ ਕਰੇ ਅੰਨਦਾਤੇ ਦੀਆਂ, ਭਾਗ ਲਾਵੇ ਹਵੇਲੀ ਨੂੰ।" "ਸਾਡੀ ਕੀ ਔਕਾਤ ਹੈ, ਤੁਸੀਂ ਬੁਲਾਓ ਅਸੀਂ ਨਾ ਆਈਏ? ਹਜ਼ੂਰ, ਸਿਰ 'ਤੇ ਪੈਰ ਰੱਖ ਕੇ ਭੱਜੇ ਆਏ ਹਾਂ।" ਜਵੰਦਾ ਬੋਲਿਆ ਸੀ ਅਤੇ ਮੱਘਰ ਦੇ ਸਾਹਮਣੇ ਪੈਰਾਂ ਭਾਰ ਬੈਠ ਗਏ ਸੀ ਅਸੀਂ ਦੋਵੇਂ। "ਓਏ ਤੁਹਾਡੀਆਂ ਬਾਟੀਆਂ ਕਿੱਥੇ ਨੇ? ਜਾ ਲੈ ਕੇ ਆਓ।" ਭਾਰੀ ਰੋਅਬਦਾਰ ਆਵਾਜ਼ ਵਿੱਚ ਬੋਲਿਆ ਸੀ ਮੱਘਰ ਸਿੰਘ ਜਵੰਦੇ ਨੂੰ। "ਹੁਣੇ ਲਿਆਇਆ ਮਾਲਕੋ।" ਭੱਜਿਆ ਜਾਂਦਾ ਜਵੰਦਾ ਬੋਲਿਆ ਸੀ। ਫੇਰ ਦੋਵੇਂ ਬਾਟੀਆਂ ਵਿੱਚ ਸ਼ਰਾਬ ਪਾਉਂਦਾ ਮੱਘਰ ਬੋਲਿਆ ਸੀ, "ਸਰਦਾਰਨੀ ਦੇ ਜਵਾਕ ਹੋਣ ਨੂੰ ਹੈ, ਇਹ ਗੱਲ ਹਵੇਲੀ ਦੀ ਚਾਰਦੀਵਾਰੀ ਵਿੱਚੋਂ ਬਾਹਰ ਨਹੀਂ ਜਾਣੀ ਚਾਹੀਦੀ। ਸਮਝ ਗਏ ਨਾ? ਚੁੱਕੋ, ਰੱਬ ਨਾ ਕਰੇ ਜੇ ਐਤਕੀਂ ਫੇਰ ਕੁੜੀ ਹੋ ਗਈ ਤਾਂ ਕੀ ਕਰਨਾ ਹੈ, ਤੈਨੂੰ ਯਾਦ ਹੈ ਨਾ ਜਵੰਦਿਆ?" "ਮੁਬਾਰਕਾਂ ਹੋਣ ਮਾਲਕੋ, ਰੱਬ ਤੁਹਾਡੀ ਵੇਲ ਨੂੰ ਫੁੱਲ ਲਾਵੇ, ਹਰੀ-ਭਰੀ ਰਹੇ।" ਜਵੰਦਾ ਦੋਵੇਂ ਹੱਥਾਂ ਨਾਲ ਬਾਟੀ ਚੁੱਕ ਕੇ ਡੀਕ ਲਾ ਕੇ ਪੀਂਦਾ ਬੋਲਿਆ ਸੀ। "ਸੁੱਚਿਆ, ਤੂੰ ਨੀ ਖਾਲੀ ਕੀਤੀ ਬਾਟੀ?" ਮੱਘਰ ਮੱਥੇ ਤਿਉੜੀ ਪਾਉਂਦਾ ਬੋਲਿਆ ਸੀ। "ਮਾਫ਼ ਕਰਿਓ ਮਾਲਕੋ, ਮੈਂ ਸ਼ਰਾਬ ਨਹੀਂ ਪੀਂਦਾ।" ਸੁੱਚਾ ਦੋਵੇਂ ਹੱਥ ਜੋੜ ਕੇ ਬੋਲਿਆ ਸੀ। "ਲਿਆ, ਮੈਂ ਪੀ ਲੈਂਦਾ ਹਾਂ, ਤੇਰ੍ਹਵਾਂ ਰਤਨ ਆ, ਉਹ ਵੀ ਮਾਲਕਾਂ ਦੇ ਹੱਥ ਦਾ।" ਜਵੰਦਾ ਉਹ ਬਾਟੀ ਵੀ ਖਾਲੀ ਕਰ ਗਿਆ ਸੀ। "ਚੰਗਾ ਚੱਲੋ ਹੁਣ, ਚੇਤੇ ਰੱਖਿਓ ਜੋ ਸਮਝਾਇਆ ਤੁਹਾਨੂੰ।" ਮੱਘਰ ਸਿੰਘ ਖੜ੍ਹਾ ਹੋ ਕੇ ਖੇਸੀ ਦੀ ਬੁੱਕਲ ਠੀਕ ਕਰਦਾ ਬੋਲਿਆ ਸੀ। ਹਵੇਲੀ ਤੋਂ ਬਾਹਰ ਆ ਕੇ ਜਵੰਦਾ ਬੋਲਿਆ, "ਮੁਫ਼ਤ ਦੀ ਸ਼ਰਾਬ ਤਾਂ ਕਾਜ਼ੀ ਜੁੱਤੀ ਵਿੱਚ ਪਾ ਕੇ ਪੀ ਗਿਆ ਸੀ, ਤੈਂ ਮਾਲਕਾਂ ਨੂੰ ਜਵਾਬ ਦੇ ਦਿੱਤਾ? ਬਈ ਬੜਾ ਹੌਸਲਾ ਤੇਰਾ। ਉਹ ਜਿਸਨੇ ਬੱਚੀਆਂ ਮਾਰੀਆਂ ਸੀ?"
ਉਹ ਤੂੰ ਸੀ? ਦੁਰਲਾਹਨਤ ਹੈ ਤੇਰੇ 'ਤੇ। ਤੇਰੇ ਅਤੇ ਉਸ ਭੀੜ ਵਿੱਚ ਕੋਈ ਫ਼ਰਕ ਨਹੀਂ, ਜਿਸ ਨੇ ਲਾਲੀ ਮਾਰੀ ਸੀ।" ਸੁੱਚਾ ਗੁੱਸਾ ਜ਼ਾਹਿਰ ਕਰਦਾ ਬੋਲਿਆ ਸੀ। "ਮੈਂ ਤਾਂ ਸਿਰਫ਼ ਦੱਬ ਕੇ ਆਇਆ ਸੀ, ਗਲ ਘੁੱਟ ਕੇ ਮਾਰੀਆਂ ਤਾਂ ਸਰਦਾਰ ਨੇ ਸਨ।" "ਚਾਕਰੀ ਕੀਤੀ ਫੇਰ ਨਖ਼ਰੇ ਕਾਹਦੇ? ਨਾਲੇ ਹੁਣ ਨਾ ਮੈਂ ਕੁਝ ਨਹੀਂ ਸੋਚਦਾ। ਬੰਦ ਕਰ ਦਿੱਤਾ ਹੈ ਸੋਚਣਾ। ਮੱਘਰ ਨੇ ਜ਼ਬਾਨ ਬੰਦ ਰੱਖਣ ਲਈ ਪੈਸੇ ਦਿੱਤੇ ਤੇ ਮੈਂ ਕੰਮ ਕਰ ਆਇਆ। ਸਾਡੇ ਨਾ ਬਜ਼ੁਰਗ ਸੋਚਦੇ ਹੁੰਦੇ ਸੀ, ਸਵੇਰੇ-ਸ਼ਾਮ ਦੇਸ਼ ਆਜ਼ਾਦ ਕਰਾਉਣਾ। ਸਾਰੀ ਜ਼ਮੀਨ-ਜਾਇਦਾਦ ਵੇਚ ਕੇ ਦੇਸ਼ ਦੇ ਲੇਖੇ ਲਾ ਦਿੱਤੀ। ਸ਼ਹੀਦੀਆਂ ਵੀ ਦਿੱਤੀਆਂ, ਦੇਸ਼ ਆਜ਼ਾਦ ਵੀ ਹੋ ਗਿਆ। ਕੀ ਮਿਲਿਆ? ਟੱਟੂ। ਕਿਸੇ ਭੈਣ ਦੇ ਯਾਰ ਨੇ ਮਰੇ ਕੁੱਤੇ ਜਿੰਨੀ ਸਿਆਣ ਨਹੀਂ ਕੱਢੀ। ਢਿੱਡ ਭਰਨ ਲਈ ਦੋ ਡੰਗ ਦੀ ਰੋਟੀ ਜੋਗਾ ਅਨਾਜ ਨਹੀਂ ਹੈ ਘਰ ਵਿੱਚ। ਸਾਲੇ ਹੋਏ ਆਜ਼ਾਦੀ ਦੇ।" ਬਾਈ ਜੀ, ਆਪਣੋ-ਆਪਣਾ ਜਿਨ੍ਹਾਂ ਨੇ ਦੇਖਿਆ, ਉਹ ਚੰਗੇ ਰਹਿ ਗਏ। ਨਸ਼ਾ ਹੋ ਗਿਆ ਸੀ ਜਵੰਦੇ ਨੂੰ, ਲੜਖੜਾ ਕੇ ਤੁਰ ਰਿਹਾ ਸੀ ਉਹ। ਉਸ ਰਾਤ ਸੁੱਚਾ ਸਾਰੇ ਰਾਹ ਰੱਬ ਅੱਗੇ ਅਰਦਾਸ ਕਰਦਾ ਆਇਆ ਸੀ, "ਰੱਬਾ, ਐਤਕੀਂ ਮੱਘਰ ਦੇ ਘਰ ਮੁੰਡਾ ਦੇ ਦੇਵੀਂ, ਜੇ ਧੀ ਦੇਵੇਂ ਤਾਂ ਮੱਤ ਦੇ ਦੇਵੀਂ ਵੀ ਤਾਂ। ਬਹੁਤ ਪਿਆਰੀਆਂ ਹੁੰਦੀਆਂ ਨੇ ਧੀਆਂ। ਕੋਈ ਪੁੱਛ ਕੇ ਦੇਖੇ ਮੇਰਾ ਜ਼ਿੰਦਗੀ ਵਿੱਚ ਕੀ ਗਵਾਚ ਗਿਆ ਹੈ ਮੇਰਾ।" ਲਾਲੀ ਜਦੋਂ ਛੋਟੇ-ਛੋਟੇ ਹੱਥਾਂ ਨਾਲ ਆਪਣੀਆਂ ਹੀ ਅੱਖਾਂ ਬੰਦ ਕਰਕੇ ਕਹਿੰਦੀ ਸੀ, "ਅੱਬੂ ਮੈਨੂੰ ਲੱਭ ਲਵੋ," ਤਾਂ ਬਹੁਤ ਪਿਆਰ ਆਉਂਦਾ ਸੀ ਉਸ ਦੇ ਭੋਲੇਪਣ 'ਤੇ। ਇਕੱਲੇ ਗੱਲਾਂ ਕਰਦੇ ਆਉਂਦਾ ਬੀਹੀ ਵਿੱਚ ਗੱਚ ਭਰ ਆਇਆ ਸੀ ਸੁੱਚੇ ਦਾ। ਕੋਈ ਇੰਨਾ ਜ਼ਾਲਮ ਕਿਵੇਂ ਹੋ ਸਕਦਾ ਹੈ? ਆਪਣੇ ਹੀ ਬੱਚੇ ਨੂੰ ਕਿਵੇਂ ਮਾਰ ਸਕਦਾ ਹੈ ਕੋਈ? ਕੁਝ ਮਹੀਨਿਆਂ ਬਾਅਦ ਸ਼ਾਮ ਦਾ ਵਕਤ ਸੀ। ਸਰਦਾਰਨੀ ਦੇ ਜੰਮਣ ਪੀੜਾਂ ਉੱਠ ਖੜ੍ਹੀਆਂ ਸਨ। ਸਰਦਾਰ ਨੇ ਕਿਹਾ ਸੀ, "ਓਏ ਅੱਜ ਤੁਸੀਂ ਘਰ ਨਹੀਂ ਜਾਣਾ, ਕੀ ਪਤਾ ਜੇ।" ਜਵੰਦਿਆ, ਆਹ ਲੈ ਫੜ ਬੋਤਲ, ਤੂੰ ਤਿਆਰ ਰਹਿ, ਜੇ ਰੱਬ ਨੇ ਐਤਕੀਂ ਵੀ ਨਾ ਸੁਣੀ ਤਾਂ ਹਸ਼ਰ ਫੇਰ ਉਹੀ ਹੋਣ ਵਾਲਾ ਹੈ।" ਮੱਘਰ ਦੇ ਬੋਲ ਸੁਣ ਕੇ ਸੁੱਚੇ ਮੂੰਹੋਂ ਵਾਹਿਗੁਰੂ ਨਿਕਲ ਗਿਆ ਸੀ। ਮੱਘਰ ਨੇ ਮੁੜ ਕੇ ਸੁੱਚੇ ਵੱਲ ਵੇਖਿਆ ਤੇ ਹਵੇਲੀ ਦੇ ਅੰਦਰ ਚਲਿਆ ਗਿਆ ਸੀ। ਸੁੱਚਾ ਬਹੁਤ ਡਰਿਆ-ਸਹਿਮਿਆ ਬੈਠਾ ਸੀ। ਹਵੇਲੀ ਅੰਦਰੋਂ ਸਰਦਾਰਨੀ ਦੇ ਦਰਦ ਨਾਲ ਕੁਰਲਾਉਣ ਦੀਆਂ ਆਵਾਜ਼ਾਂ ਆ ਰਹੀਆਂ ਸਨ। ਉਹ ਸਮਾਂ ਯਾਦ ਕਰਦੇ ਸੁੱਚੇ ਦੀ ਅੱਖ ਲੱਗ ਗਈ।
ਅੱਜ ਜਦੋਂ ਰਮਾਲੋ ਨੇ ਡਾਕਟਰ ਨੂੰ ਦੱਸਿਆ ਕਿ ਇਹ ਰਾਤ-ਰਾਤ ਭਰ ਨਹੀਂ ਸੌਂਦਾ, ਜਦੋਂ ਦੇਖੋ ਪਿਆ ਕੋਚਰੀ ਵਾਂਗੂੰ ਝਾਕਦਾ ਹੁੰਦਾ, ਤਾਂ ਨੀਂਦ ਦੀ ਦਵਾਈ ਵੀ ਜੋੜ ਦਿੱਤੀ ਸੀ ਡਾਕਟਰ ਨੇ। ਅੱਜ ਮੁੱਦਤਾਂ ਬਾਅਦ ਸੁੱਤਾ ਹੈ ਸੁੱਚਾ। ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।